ਸੁਰਿੰਦਰ ਜੀ, ਅੱਜ ਮੰਗ ਪੱਤਰ ਦੇਣ ਆਏ ਹੋ ਤੇ ਹੋਰ ਵੀ ਵੱਖ-ਵੱਖ ਹਾਲਾਤਾਂ ਦੇ ਉੱਪਰ ਗੱਲ ਕੀਤੀ ਹੈ ਸ਼ਰਮਾ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਸਭ ਤੋਂ ਪਹਿਲਾਂ ਤਾਂ ਜੋ ਸਾਡੇ ਪ੍ਰਧਾਨ ਜੀ ਨੇ ਗੱਲ ਕਰੀ ਹੈ, ਇੱਕ ਐਮਐਲਏ ਨੂੰ ਲੋਕ ਚੁਣਦੇ ਆ, ਵਿਧਾਇਕ ਨੂੰ ਚੁਣਦੇ ਆ ਆਪਣੇ ਇਲਾਕੇ ਦੀ ਡਿਵੈਲਪਮੈਂਟ ਲਈ, ਆਪਣੇ ਇਲਾਕੇ ਦੀਆਂ ਸਿਹਤ ਸਹੂਲਤਾਂ ਲਈ। ਅੱਜ ਤੁਸੀਂ ਸੜਕਾਂ ਦੀ ਗੱਲ ਕਰ ਲਓ, ਆ ਸਿੰਘਪੁਰ ਜਿਹੜੀ ਕੱਲ ਬਿਲਡਿੰਗ ਬਿਜਲੀ ਦਫ਼ਤਰ ਦੀ ਗਿਰੀ ਹੈ, ਉਹਦੀ ਗੱਲ ਕਰ ਲਓ। ਕੀ ਐਮਐਲਏ ਨੇ, ਜਿਹੜੇ ਐਮਐਲਏ ਸਾਹਿਬ ਆਰਟੀਆਈ ਪਾ ਕੇ ਗੱਲ ਕਰਦੇ ਸੀ ਕਿ ਮਾਈਨਿੰਗ ਹੋ ਰਹੀ ਹੈ, ਕੀ ਅੱਜ ਮਾਈਨਿੰਗ ਬੰਦ ਹੋ ਗਈ? ਅੱਜ ਸੜਕਾਂ ਦਾ ਬੁਰਾ ਹਾਲ ਹੈ, ਜੋ ਲਾਅ ਐਂਡ ਆਰਡਰ ਦੀ ਸਥਿਤੀ ਹੈ ਉਹ ਬਹੁਤ ਮਾੜੀ ਹੈ। ਪਿਛਲੇ ਦਿਨਾਂ 'ਚ ਇੱਥੇ ਇੱਕ ਕਤਲ ਵੀ ਹੋਇਆ ਥੋੜੇ ਦਿਨ ਪਹਿਲਾਂ, ਤੇ ਉਹ ਤੋਂ ਪਹਿਲਾਂ ਇੱਕ ਟਿੱਪਰ ਨੇ ਐਕਸੀਡੈਂਟ ਕਰਕੇ ਜੋ ਇੱਕ ਲੇਡੀ ਉਹ ਹੋ ਗਈ ਸੀ, ਉਹਦੀ ਗੱਲ ਕਰ ਲਓ। ਲੋਕਾਂ ਨੇ ਧਰਨਾ ਵੀ ਲਾਇਆ, ਪਰ ਨਾ ਤਾਂ ਕੋਈ ਐਮਐਲਏ ਦਾ ਬਿਆਨ ਆਇਆ, ਨਾ ਕੋਈ ਪ੍ਰਸ਼ਾਸਨ ਵੱਲੋਂ ਇਦਾਂ ਦੀ ਗੱਲ ਹੋਈ। ਪਰ ਅੱਜ ਜੇ ਲੋਕਾਂ ਦੀ ਗੱਲ ਕਰੀਏ, ਲੋਕ ਬਹੁਤ ਤੰਗ ਹੈ ਇਸ ਸਰਕਾਰ ਤੋਂ। ਤੇ ਜੋ ਇਹ ਸਰਕਾਰ, ਇਹਨਾਂ ਦੇ ਨੁਮਾਇੰਦੇ ਲੋਕਾਂ ਨਾਲ ਵਾਅਦੇ ਕਰਕੇ ਆਏ ਸੀ, ਅਸੀਂ ਨਜਾਇਜ਼ ਮਾਈਨਿੰਗ ਨਹੀਂ ਹੋਣ ਦੇਵਾਂਗੇ, 20,000 ਕਰੋੜ ਰੁਪਇਆ ਮਾਈਨਿੰਗ ਚੋਂ ਅਸੀਂ ਲਿਆ ਕੇ ਸਰਕਾਰ ਦੇ ਖਜ਼ਾਨੇ 'ਚ ਲੈ ਕੇ ਆਵਾਂਗੇ। ਅੱਜ 3.5 ਸਾਲ ਦਾ ਸਮਾਂ ਹੋ ਗਿਆ, ਦੱਸੋ 20,000 ਕਰੋੜ ਰੁਪਇਆ ਕਿੱਥੇ ਹੈ? ਜਾਂ 3.5 ਸਾਲ ਦਾ ਹਿਸਾਬ ਲਾ ਕੇ ਦੇਖ ਲਓ ਵੀ ਕਿੱਥੇ ਹੈ। ਸਾਲ ਦਾ 20,000 ਕਰੋੜ ਕਹਿੰਦੇ ਸੀ। ਤੇ ਅੱਜ ਅਸੀਂ ਜ਼ਿਲ੍ਹਾ ਕਾਂਗਰਸ ਕਮੇਟੀ ਵੱਲੋਂ ਜੋ ਮੰਗ ਪੱਤਰ ਦੇਣ ਆਏ ਆ ਪ੍ਰਸ਼ਾਸਨ ਨੂੰ ਕਿ ਜੋ ਲੋਕਾਂ ਦੀਆਂ ਰੋਜ਼ ਸੜਕਾਂ ਤੋਂ ਜਿਨ੍ਹਾਂ ਨੂੰ ਲੰਘਣਾ ਏ, ਐਕਸੀਡੈਂਟ ਹੁੰਦੇ ਨੇ, ਉਹਨਾਂ ਸੜਕਾਂ ਵੱਲ ਧਿਆਨ ਦਿੱਤਾ ਜਾਵੇ। ਤੇ ਜੋ ਇਹ ਪ੍ਰਸ਼ਾਸਨ ਸਾਡਾ, ਇਹ ਦਿਨੇਸ਼ ਚੱਢਾ ਐਮਐਲਏ ਕੁੰਭਕਰਨੀ ਨੀਂਦ ਸੁੱਤਾ ਪਿਆ, ਕੰਮ ਇੱਕੋ ਹੈ, ਉਹ ਸਭ ਨੂੰ ਪਤਾ। ਕਦੇ ਕੇਲਿਆਂ ਦੀ ਇੱਥੇ ਗੱਲ ਹੁੰਦੀ ਹੈ ਕਿ ਕੇਲਾ ਕਾਂਡ ਹੋ ਗਿਆ, ਜਿਹਦੀ ਕਿ ਸਾਡੇ ਰੋਪੜ ਜ਼ਿਲ੍ਹੇ ਦੀ ਵੀ ਪੂਰੇ ਪੰਜਾਬ 'ਚ ਬਦਨਾਮੀ ਹੋਈ ਕਿ ਕਦੇ ਕੇਲਿਆਂ ਦਾ ਕਾਂਡ ਨਹੀਂ ਸੀ ਸੁਣਿਆ। ਸੋ ਅਸੀਂ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਇਹੀ ਬੇਨਤੀ ਕਰਦੇ ਕਿ ਲੋਕਾਂ ਨੇ ਤੁਹਾਨੂੰ ਬੜੀਆਂ ਆਸਾਂ ਉਮੀਦਾਂ ਨਾਲ ਲੈ ਕੇ ਆਂਦਾ ਸੀ, ਤੁਸੀਂ ਲੋਕਾਂ ਦੀਆਂ ਜੋ ਸੜਕਾਂ ਦੀ ਗੱਲ ਕਰ ਲਓ, ਹੋਰ ਸਿਹਤ ਸਹੂਲਤਾਂ ਵੱਲ ਧਿਆਨ ਦਿਓ ਤਾਂ ਕਿ ਲੋਕ ਥੋੜੀ ਬਹੁਤੀ ਆਸ ਤੁਹਾਡੇ ਤੋਂ ਰੱਖ ਸਕਣ ਕਿ ਤੁਹਾਨੂੰ ਅਸੀਂ ਵੋਟਾਂ ਪਾਈਆਂ ਸੀ, ਲੋਕਾਂ ਦਾ ਕੁਝ ਤੁਸੀਂ ਸਵਾਰਿਆ।
ਠੀਕ ਹੈ ਜੀ।